ਜ਼ਿੰਮੇਵਾਰੀ ਤੇ ਤੁਹਾਡੀ ਹੈਗੀ, ਜਦੋਂ ਤੁਸੀਂ ਕੁਝ ਪੋਸਟ ਕਰ ਰਹੇ ਹੋ, ਤੁਸੀਂ ਇਹ ਸੋਚ ਕੇ ਪੋਸਟ ਕਰੋ ਕਿ ਮੇਰਾ ਪਰਿਵਾਰ ਇਹਨੂੰ ਵੇਖ ਸਕਦਾ, ਕਿ ਮੇਰੇ ਬੱਚੇ ਇਹ ਤੋਂ ਕੀ ਸਿੱਖਣਗੇ। ਮਤਲਬ ਅਸੀਂ ਸਾਡੀ ਥਾਟ ਤੇ ਇਹੋ ਹੀ ਹੁੰਦਾ ਜਦੋਂ ਵੀ ਅਸੀਂ ਕੋਈ ਰੀਲ ਪੋਸਟ ਕਰਦੇ, ਕਿਉਂਕਿ ਮੇਰੇ ਫਾਦਰ ਇਨ ਲਾਅ ਨੇ ਵੀ ਵੇਖਣੀ, ਮੇਰੇ ਪਰਿ- ਆਪਣੇ ਮਾਪਿਓ ਨੇ ਵੇਖਣੀ, ਸੋ ਉਹ ਇੰਨੀ ਚੰਗੀ ਹੈਗੀ ਆ ਕਿ ਉਹ ਸਾਰੇ ਦੇਖ ਸਕਣ।
ਹੂੰ ਹੂੰ ਹੂੰ
ਸੋ ਹਰੇਕ ਕੰਟੈਂਟ ਕ੍ਰੀਏਟਰ ਦੀ ਇਹ ਜ਼ਿੰਮੇਵਾਰੀ ਆ। ਬਾਕੀ ਜਦੋਂ ਕੋਈ ਐਡਸ ਵਗੈਰਾ ਵੀ ਕਰਦੇ, ਉਦੋਂ ਵੀ ਤੁਸੀਂ ਧਿਆਨ ਰੱਖੋ। ਮੈਂ ਬੈਟਿੰਗ ਐਪ ਕਦੀ Promote ਨਹੀਂ ਕੀਤੇ, ਮੈਂ ਕਦੀ ਇਹੋ ਜਿਹੇ ਐਪ ਦੀ ਪ੍ਰਮੋਸ਼ਨ ਨਹੀਂ ਕਰਦੀ, ਮੈਂ ਕਦੀ ਕੋਈ ਇੱਧਰੋਂ ਉੱਧਰੋਂ ਤਾਂਤਰਿਕ ਤੁੰਤਰਿਕ ਇਹੋ ਜਿਹੀ ਦੀ ਪ੍ਰਮੋਸ਼ਨ ਨਹੀਂ ਕਰਦੀ, ਕਿਉਂਕਿ ਜਿੱਥੇ ਤੁਹਾਨੂੰ ਪਤਾ ਹੋਵੇ ਵੀ ਇੱਥੇ ਲੋਕ ਠੱਗੇ ਜਾ ਸਕਦੇ ਆ, ਹਨਾ, ਤੁਹਾਨੂੰ ਪ- ਪਤਾ ਹੀ ਹੁੰਦਾ, ਹਰੇਕ ਨੂੰ ਇਹਨਾਂ ਚੀਜ਼ਾਂ ਦਾ ਪਤਾ ਹੁੰਦਾ।
ਹੂੰ ਹੂੰ ਹਾਂ।
ਸੋ ਜੇ ਤੁਸੀਂ ਇੰਟੈਂਸ਼ਨਲੀ ਕਿਸੇ ਨੂੰ ਠੱਗੇ ਜਾਣ ਲਈ ਤੁਸੀਂ ਪ੍ਰਮੋਸ਼ਨਾਂ ਕਰ ਰਹੇ ਹੋ, ਤੇ it means ਵੀ ਤੁਸੀਂ ਥੋੜ੍ਹੇ ਜਿਹੇ ਸੈਲਫਿਸ਼ ਤੇ ਹੈਗੇ ਹੋ, ਹਨਾ। ਸੋ ਆਪਣੀ ਆਡੀਅੰਸ ਨੂੰ ਧਿਆਨ 'ਚ ਰੱਖਦੇ ਹੋਏ, ਲੋਕਾਂ ਨੂੰ ਧਿਆਨ 'ਚ ਰੱਖਦੇ ਹੋਏ ਹਰੇਕ ਆਰਟਿਸਟ ਨੂੰ ਕੰਮ ਕਰਨਾ ਚਾਹੀਦਾ।
ਹੂੰ
ਔਰ ਮੈਨੂੰ ਲੱਗਦਾ ਵੀ ਆਰਟਿਸਟ ਦਾ ਫਰਜ਼ ਵੀ ਇਹੋ ਹੀ ਆ ਕਿ ਉਹ ਆਪਣੇ ਸਮਾਜ ਨੂੰ ਸੁਧਾਰੇ ਆਪਣੇ ਕੰਮ ਦੇ ਤਰੀਕੇ ਨਾਲ, ਹਨਾ।
ਹੂੰ ਹੂੰ
ਦੂਸਰਾ ਨਾ ਸਾਡਾ ਫਿਲਟਰ ਬੜਾ,
ਹੂੰ
ਹਾਂ,
ਛਾਨਣੀ ਬੜੀ ਤਗੜੀ ਹੈ।
ਹੂੰ
ਛਾਨਣੀ ਲੋਕਾਂ ਦੀ ਨਜ਼ਰ ਤੋਂ ਛਾਨਣੀ ਲਾਈ ਦੀ, ਕਿਉਂਕਿ ਲੋਕ ਜਿਹੜੇ ਚੜਾਉਂਦੇ ਆ ਨਾ ਤੁਹਾਨੂੰ, ਜੇ ਤੁਹਾਡੀ ਛੋਟੀ ਜਿਹੀ ਗਲਤੀ ਵੀ ਹੋ ਜੇ ਨਾ, ਓਨੀ ਛੇਤੀ ਲਾਹ ਕੇ ਥੱਲੇ ਮਾਰਦੇ ਆ।
ਹੂੰ
ਕਈ ਵਾਰੀ ਹੁੰਦੇ ਤੁਹਾਨੂੰ ਕੁਝ ਲੋਕ ਨਹੀਂ ਵੀ ਪਸੰਦ ਕਰਦੇ ਹੁੰਦੇ, ਉਹ ਭਾਲਦੇ ਹੁੰਦੇ ਵੀ ਕੋਈ ਕਿਤੇ ਇੰਨੀ ਕੁ ਜਿੰਨੀ ਤੁਸੀਂ ਗਲਤੀ ਕਰੋ ਤੇ ਅਸੀਂ ਉਹ ਫੜੀਏ।
ਹਾਂ। ਹੂੰ
ਅਸੀਂ ਫਿਰ ਥਰੂ ਆਊਟ ਇੰਨੀ ਕੁ ਬਰੀਕੀ ਨਾਲ ਉਹਨੂੰ ਵੇਖਦੇ ਹਾਂ ਨਾ, ਕੋਈ ਐਕਸ਼ਨ ਵੀ, ਐਕਸ਼ਨ ਤੱਕ ਵੀ, ਕੁਝ
ਸ਼ਬਦਾਂ ਤੱਕ।
ਹੂੰ
ਸ਼ਬਦ ਵੀ ਐਸੇ ਵੇਖੀਦੇ ਆ ਕਿ ਕੋਈ ਇਹ ਨਾ ਹੋਵੇ ਵੀ ਕੋਈ ਇੱਧਰ ਵਾਲੀ ਤਾਂ ਇੱਧਰ ਵਾਲੀ ਗੱਲ ਕੱਟ ਕੇ ਇੰਨੀ ਕੁ ਚੁੱਕ ਲੇ ਤੇ ਉਹਦਾ ਅਰਥ ਕੋਈ ਹੋਰ ਨਿਕਲਦਾ ਹੋਵੇ,
ਹੂੰ।
ਹੂੰ।
ਤੇ ਇੰਨੀ ਬਰੀਕੀ ਨਾਲ ਉਹ ਚੀਜ਼ਾਂ ਵੇਖ ਕੇ ਤਾਂ ਫਿਰ ਉਹਨੂੰ ਅੱਗੇ ਪੋਸਟ ਕਰੀ।